ਅਕਾਲੀ ਦਲ ਵਾਰਸ ਪੰਜਾਬ ਜਥੇਬੰਦੀ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਜੀ ਹੁਣਾਂ ਦੇ ਪਿਤਾ ਜੀ ਸਰਦਾਰ ਤਰਸੇਮ ਸਿੰਘ ਜੀ, ਉਹ ਵੀ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਕੇ ਪਹੁੰਚੇ ਸਨ। ਹੁਣ ਰੁਝੇਵੇਂ ਹੋਣ ਕਰਕੇ ਉਹਨਾਂ ਨੂੰ ਵਾਪਸ ਜਾਣਾ ਪਿਆ ਵਾ। ਉਹਨਾਂ ਦੀ ਜਥੇਬੰਦੀ ਤੋਂ ਸਰਦਾਰ ਬੂਟਾ ਸਿੰਘ ਜੀ ਸਾਂਦਾ ਮੌਜਾ, ਬਲਵਿੰਦਰ ਸਿੰਘ ਜੀ ਬਾਘਾ ਮੋੜ, ਸਰਦਾਰ ਕਾਬਲ ਸਿੰਘ ਜੀ ਚੇਅਰਮੈਨ, ਸਾਬਕਾ ਚੇਅਰਮੈਨ, ਹਲਕਾ ਇੰਚਾਰਜ ਨਿਰਵੈਰ ਸਿੰਘ ਜੀ ਖਾਲਸਾ, ਹਰਜਿੰਦਰ ਸਿੰਘ ਜੀ ਸਾਬਕਾ ਸਰਪੰਚ ਪਿੰਡ ਹਸਮਤਵਾਲਾ ਤੋਂ, ਜਸਪਾਲ ਸਿੰਘ ਜੀ ਲਿਆਂਦੀ BKU Rajewal ਦੇ ਪ੍ਰੈਸ ਸਕੱਤਰ, ਅਕਾਲੀ ਦਲ ਵਾਰਸ ਪੰਜਾਬ ਦੇ ਨਾਲ IT cell ਦੇ ਇੰਚਾਰਜ ਨੇ। ਸਾਬਕਾ ਚੇਅਰਮੈਨ ਦਰਸ਼ਨ ਸਿੰਘ ਜੀ ਲਿਆਂਦੀ, ਉਹ ਵੀ ਆਪਣੀ ਹਾਜ਼ਰੀ ਭਰ ਰਹੇ ਨੇ। ਰਿਸ਼ਤੇਦਾਰੀ ਵੀ ਆ ਸਾਡੇ ਪਰਿਵਾਰ ਦੇ ਨਾਲ। ਮਹਿਲ ਸਿੰਘ ਜੀ ਚੇਅਰਮੈਨ, ਉਹ ਵੀ ਹਾਜ਼ਰੀ ਭਰ ਰਹੇ ਨੇ। ਨਿਸ਼ਾਨ ਸਿੰਘ ਜੀ ਸਰਪੰਚ ਕੁਤਬਦੀਨ ਵਾਲਾ, ਉਹ ਵੀ ਹਾਜ਼ਰੀ ਲਵਾ ਕੇ ਗਏ ਨੇ। ਚਰਨਜੀਤ ਸਿੰਘ ਜੀ ਨੰਬਰਦਾਰ ਕੁਤਬਦੀਨ ਵਾਲਾ, ਉਹ ਵੀ ਹਾਜ਼ਰੀ ਭਰ ਰਹੇ ਨੇ। ਬਾਬਾ ਬਲਕਾਰ ਸਿੰਘ ਜੀ ਉਲਮੇ ਵਾਲਾ ਜਥਾ ਧਰਮ ਪ੍ਰਚਾਰ ਲਹਿਰ ਤੋਂ, ਜੋ ਕਿ ਸਾਡੇ ਇਲਾਕੇ ਦੇ ਵਿੱਚ ਬਹੁਤ ਵੱਡੀਆਂ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ ਨੇ, ਬੱਚਿਆਂ ਨੂੰ ਗੁਰਮਤਿ ਦੇ ਨਾਲ ਜੋੜ ਰਹੇ ਨੇ, ਹਰ ਇੱਕ ਗੁਰੂ ਘਰ ਦੇ ਵਿੱਚ ਜਾ ਕੇ ਕੈਂਪ ਲਗਾ ਰਹੇ ਨੇ, ਅੰਮ੍ਰਿਤ ਦੇ ਨਾਲ ਜਿਹੜਾ ਉਹ ਜੋੜ ਰਹੇ ਨੇ। ਬਹੁਤ ਵੱਡਾ ਇਹਨਾਂ ਦਾ ਵੀ ਯੋਗਦਾਨ ਆ, ਉਹ ਵੀ ਹਾਜ਼ਰੀ ਇਹ ਇੱਥੇ ਭਰ ਰਹੇ ਨੇ। ਬਾਬਾ ਮਲੂਕ ਸਿੰਘ ਜੀ ਸਾਬਕਾ ਸਰਪੰਚ, ਉਹ ਵੀ ਹਾਜ਼ਰੀ ਭਰ ਰਹੇ ਨੇ। ਮਾਸਟਰ ਲਖਬੀਰ ਸਿੰਘ ਜੀ ਬਾਬਾ ਸ਼ਾਮ ਸਿੰਘ ਮੈਮੋਰੀਅਲ ਸਕੂਲ ਤੋਂ, ਉਹ ਵੀ ਪਹੁੰਚੇ ਨੇ। ਜਿੱਥੇ ਸਾਰੇ ਧਾਰਮਿਕ ਜਥੇਬੰਦੀਆਂ ਦੇ ਆਗੂ ਸਾਹਿਬਾਨ, ਸਮਾਜਿਕ ਜਥੇਬੰਦੀਆਂ ਦੇ, ਕਿਸਾਨ ਜਥੇਬੰਦੀਆਂ ਦੇ ਅੱਜ ਦੇ ਸਮਾਗਮ ਦੇ ਵਿੱਚ ਸਾਡੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਨ ਪਹੁੰਚੇ ਨੇ। ਉੱਥੇ ਜਿੰਨੇ ਰਿਸ਼ਤੇਦਾਰ ਸਾਕ ਸੰਬੰਧੀ, ਉਹਨਾਂ ਸਾਰਿਆਂ ਦਾ ਧੰਨਵਾਦ। 2 ਦਿਨ ਬੁਲਾ